ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਵੇਰੇ ਆਏ ਸੀ ਔਰ ਇੱਕ ਤਾਂ ਮੈਡੀਸਨ ਲੈਣੀ ਸੀ, ਔਰ ਜਦੋਂ ਆਏ ਤਾਂ ਜੋ ਮੈਂ ਬੱਸ ਸਟੈਂਡ ਤੋਂ ਚੱਲਿਆ ਵਾਂ ਤੇ ਬਰਸਾਤ ਦੇ ਪਾਣੀ ਦੇ ਨਾਲ ਇੰਨੀ ਕੁ ਮਾੜੀ ਹਾਲਤ ਬਣੀ ਹੋਈ ਹੈ ਸ਼ਹਿਰ ਦੀ ਕਿ ਕਿਸੇ ਬੰਨੇ ਵੀ ਨਿਕਾਸੀ ਨਹੀਂ ਹੈਗੀ ਕਿ ਇੱਕ ਜਗ੍ਹਾ ਸੀਵਰੇਜ ਬੰਦ ਹੋ ਸਕਦਾ, ਦੋ ਜਗ੍ਹਾ ਸੀਵਰੇਜ ਬੰਦ ਹੋ ਸਕਦਾ। ਮੈਂ ਬੱਸ ਸਟੈਂਡ ਤੋਂ ਚੱਲ ਕੇ ਸ਼ਹੀਦਾਂ ਸਾਹਿਬ ਦੇ ਲਾਗੇ ਡਾਕਟਰ ਹਰਪ੍ਰੀਤ ਸਿੰਘ ਇੱਕ ਮੈਡੀਕਲ ਦੇ ਆਯੁਰਵੈਦਿਕ ਆ, ਮੈਂ ਉੱਥੇ ਆਇਆ ਵਾਂ ਤੇ ਮੈਂ ਵੀਰ ਨੂੰ, ਕੈਮਰਾਮੈਨ ਨੂੰ ਦਿਖਾ ਸਕਦਾ ਵਾਂ ਕਿ ਚੌਂਕ ਦੇ ਵਿੱਚ ਦੇਖੋ ਪਾਣੀ ਕਿਵੇਂ ਆ। ਉਹ ਸਕੂਲ ਦੀਆਂ ਬੱਚੀਆਂ ਜਾ ਰਹੀਆਂ ਵਾ, ਉਹਨਾਂ ਦੀ ਐਕਟਿਵਾ ਦੋ ਵਾਰੀ ਪਾਣੀ ਦੇ ਵਿੱਚ ਖਲੋਤੀ ਆ। ਉਹ ਭੈਣ ਜੀ ਖਲੋਤੇ ਆ, ਉਹਨਾਂ ਦੀ ਐਕਟਿਵਾ ਜਿਹੜੀ ਆ ਪਾਣੀ ਦੇ ਵਿੱਚ ਬੰਦ ਹੋ ਗਈ ਆ। ਉਹ ਵੇਖੋ ਹੁਣ ਉਹ ਧੱਕਾ ਲਾ ਰਿਹਾ ਵਾ ਵੀਰ ਐਕਟਿਵਾ ਵਾਲਾ। ਤੇ ਆਹ ਜਿਹੜਾ ਵਾ ਅੰਮ੍ਰਿਤਸਰ ਦੇ ਲੀਡਰਾਂ ਦਾ ਵਿਕਾਸ ਆ। ਅੰਮ੍ਰਿਤਸਰ ਦੇ ਲੀਡਰ ਜਦੋਂ ਡੀਂਗਾਂ ਮਾਰਦੇ ਸਟੇਜ ਤੋਂ ਗੁਰੂ ਨਗਰੀ ਦੇ ਵਿੱਚ ਖਲੋ ਕੇ, ਇਹ ਦੱਸਣ ਕਿ ਇਹਨਾਂ 3 ਸਾਲਾਂ 'ਚ, 3.5 ਸਾਲਾਂ 'ਚ ਕੀ ਵਿਕਾਸ ਕੀਤਾ ਵਾ। ਸਿਰਫ ਕੇਵਲ ਤੇ ਕੇਵਲ ਝੂਠ ਦੀ ਰਾਜਨੀਤੀ ਕਰਨੀ, ਕੇਵਲ ਤੇ ਕੇਵਲ ਗੰਦੀ ਰਾਜਨੀਤੀ ਕਰਨੀ, ਇਹ ਸਾਰੇ ਸਰਕਾਰਾਂ ਦੇ ਹਿੱਸੇ ਆਈ ਆ। ਜਿੰਨੀਆਂ ਵੀ ਸਰਕਾਰਾਂ ਆਈਆਂ, ਮੈਂ ਇਹ ਨਹੀਂ ਕਹਿੰਦਾ ਕਿ ਤੁਹਾਡਾ ਜ਼ਿਆਦਾ ਕਸੂਰ ਹੈ, ਕਸੂਰ ਪਹਿਲਿਆਂ ਦਾ ਵੀ ਹੈਗਾ ਵਾ, ਪਰ ਪਹਿਲਿਆਂ ਨੂੰ ਇਸੇ ਕਰਕੇ ਬਦਲਿਆ ਸੀ ਕਿ ਤੁਸੀਂ ਤੀਜਾ ਬਦਲ ਲੈ ਕੇ ਆਓਗੇ, ਤੇ ਤੀਜਾ ਬਦਲ ਵੀ ਜਿਹੜਾ ਅੱਜ ਉਹ ਫੇਕ ਨਜ਼ਰ ਆਉਣ ਡਿਆ ਵਾ। ਤੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵਾਂ ਕਿ ਤੁਸੀਂ ਗੁਰੂ ਨਗਰੀ ਦੇ ਪਾਣੀ ਦਾ ਜਿਹੜਾ ਵਿਕਾਸ ਆ, ਗੱਲ ਗੁਰੂ ਨਗਰੀ ਦੀ ਨਹੀਂ, ਪੂਰਾ ਪੰਜਾਬ ਹੀ ਇੱਦਾਂ ਪਾਣੀ ਦੇ ਨਾਲ ਲੱਥ-ਪੱਥ ਹੁੰਦਾ। ਜਦੋਂ ਬਰਸਾਤਾਂ ਹੋਈਆਂ ਵਾ, ਕੁਦਰਤੀ ਪਰਮਾਤਮਾ ਨੇ ਤੁਹਾਡੀ ਜਿਹੜੀ ਇਹ ਗੰਦੀ ਰਾਜਨੀਤੀ ਆ, ਇਹਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਆ ਕਿ ਤੁਸੀਂ ਸੋਚਿਆ ਸ਼ਾਇਦ ਬਰਸਾਤਾਂ 2-3 ਸਾਲ ਤੋਂ ਹੋਈਆਂ ਨੇ ਕਿ ਸ਼ਾਇਦ ਹੁਣ ਵੀ ਨਹੀਂ ਹੋਣੀਆਂ, ਪਰ ਹੁਣ ਇੱਥੋਂ ਨਜ਼ਰ ਆ ਰਿਹਾ ਵੀ ਲੋਕਾਂ ਨੇ ਤੇ ਤੁਹਾਡੇ ਵਿਰੁੱਧ ਜਾਣਾ ਸੀ। ਤੁਹਾਡੀਆਂ ਗਲਤੀਆਂ ਕਰਕੇ, ਤੁਹਾਡੀ ਘਟੀਆ ਰਾਜਨੀਤੀ ਕਰਕੇ ਰੱਬ ਵੀ ਤੁਹਾਡੇ ਨਾਲ ਨਾਰਾਜ਼ ਆ ਕਿ ਉਹਨੇ ਐਰਕਾਂ ਬਰਸਾਤ ਹੀ ਇੰਨੀ ਕੁ ਪਾਈ ਆ ਕਿ ਜਿਹੜੇ ਤੁਹਾਡੇ ਝੂਠੇ ਦਾਅਵੇ ਸੀ, ਝੂਠੀਆਂ ਪੋਲਾਂ ਸੀ, ਜੇ ਲੋਕ ਕਹਿੰਦੇ ਤੇ ਲੋਕਾਂ ਦੀ ਗੱਲ ਜਿਹੜੀ ਸੀ ਤੁਸੀਂ ਕਹਿਣਾ ਸੀ ਇਹ ਤਾਂ ਲੋਕ ਰਾਜਨੀਤੀ ਕਰਦੇ ਆ, ਪਰ ਹੁਣ ਰੱਬ ਤਾਂ ਰਾਜਨੀਤੀ ਨਹੀਂ ਨਾ ਕਰ ਰਿਹਾ। ਰੱਬ ਨੇ ਦੇਖੋ, ਆ ਵੇਖੋ ਪਾਣੀ ਦਾ ਕੀ ਹਾਲਾਤ ਆ। ਕੈਮਰਾਮੈਨ ਵੀਰ ਜਿਹੜਾ ਵਾ ਉਹ ਦਿਖਾ ਰਿਹਾ ਪਾਣੀ ਦਾ, ਕਿਉਂਕਿ ਆਹ ਡਾਕਟਰ ਸਾਹਿਬ ਦੇ ਆਏ ਸੀ ਪੇਸ਼ੈਂਟ, ਉਹ ਬੜੀ ਮੁਸ਼ਕਲ ਨਾਲ ਉੱਥੋਂ ਉੱਤਰ ਕੇ ਗਏ ਆ। ਆਹ ਸਾਰੀ ਜਿਹੜੀ ਮੈਂ ਦਿਖਾ ਰਿਹਾ ਵਾ ਪਾਣੀ ਦੇ ਵਿੱਚ, ਜਿਵੇਂ ਮੰਨ ਲਓ ਕਿ ਲੰਘਣ ਵਾਲੇ ਸਕੂਲ ਦੇ ਬੱਚੇ, ਸਾਰਾ ਆਹ ਵੇਖੋ ਆਹ ਚੌਂਕ ਆ, ਉਹ ਅੱਜ ਤਾਂ ਅਜੇ ਤੱਕ ਉਹਨਾਂ ਦੀ ਐਕਟਿਵਾ ਜਿਹੜੀ ਆ ਉਹ ਸਟਾਰਟ ਨਹੀਂ ਹੋਈ। ਉਹ ਵੇਖੋ ਦੋ ਮੀਆਂ ਬੀਬੀ ਆ ਵਿਚਾਰੇ, ਪਤਾ ਨਹੀਂ ਕਿਸੇ ਕੰਮ ਚੱਲੇ ਆ, ਉਹ ਐਕਟਿਵਾ ਅਜੇ ਤੱਕ ਸਟਾਰਟ ਨਹੀਂ ਹੋਈ। ਤੇ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਤੁਸੀਂ ਦੇ ਸਕਦੇ ਹੋ ਜਵਾਬ ਇਸ ਗੱਲ ਦਾ ਕਿ ਆਹ ਜਿਹੜਾ ਅੰਮ੍ਰਿਤਸਰ 'ਚ 5 MLA ਆ, ਜਿਵੇਂ ਕਹਿ ਦਈਏ ਕਿ ਬਹੁਤ ਸਿਟੀ ਦੇ ਜਿਹੜੇ MLA ਦੀ ਗੱਲ ਕਰ ਲਈਏ, ਜਿਹੜੇ ਜਿਵੇਂ ਇੱਥੋਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਨਾਂ ਲਊਂਗਾ ਤੇ ਕਹਿਣਗੇ ਯਾਰ ਸਾਨੂੰ ਕੋਸਦੇ ਆ। ਸਾਰੀ ਦੁਨੀਆ ਨੂੰ ਪਤਾ ਕਿਹੜਾ ਕਿਹੜਾ ਬੰਦਾ ਕਿਸ ਪੋਜੀਸ਼ਨ ਤੇ ਕਿਹੜਾ ਕਿਹੜਾ ਕੀ ਕੰਮ ਕਰ ਰਿਹਾ। ਔਰ ਆਹ ਜਿਹੜਾ ਪੰਜਾਬ ਅੰਮ੍ਰਿਤਸਰ ਦੇ ਵਿੱਚ ਅੱਜ ਮੈਂ ਸਾਹਮਣੇ ਪੋਲ ਖੋਲ੍ਹ ਰਿਹਾ ਸਰਕਾਰ ਦੀ, ਮੈਨੂੰ ਕਿਉਂਕਿ ਸੱਚ ਬੋਲਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਂ ਹਮੇਸ਼ਾ ਰਾਜਨੀਤੀ ਸੱਚ ਦੇ ਆਧਾਰ ਤੇ ਕੀਤੀ ਆ, ਭਾਵੇਂ ਕਿਸੇ ਪਾਰਟੀ 'ਚ ਰਹਿ ਕੇ ਕੀਤੀ ਆ। ਅੱਜ ਵੀ ਅਸੀਂ ਗੱਲ ਪੰਜਾਬੀਅਤ ਦੀ ਕਰਦੇ ਹਾਂ, ਜਿੰਨੀਆਂ ਵੀਡੀਓ ਪਾਉਂਦੇ ਆ ਔਰ ਪ੍ਰੂਫ ਦੇ ਆਧਾਰ ਤੇ ਪਾਉਂਦੇ ਆ ਵੀ ਸਰਕਾਰ ਕੱਲ੍ਹ ਨੂੰ ਕਵੇ ਨਾ ਕਿ ਇਹ ਬੰਦੇ ਝੂਠ ਬੋਲਦੇ ਆ ਜੀ, ਇਹ ਤਾਂ ਰਾਜਨੀਤੀ ਕਰ ਰਹੇ ਆ। ਪਰ ਅਸੀਂ ਘਟੀਆ ਰਾਜਨੀਤੀ ਨਹੀਂ ਕਰ ਰਹੇ ਮਾਨ ਸਾਹਿਬ।
ਔਰ ਹਾਈ ਕਮਾਂਡ ਨੂੰ ਪਤਾ ਹੋਣਾ ਚਾਹੀਦਾ, ਪ੍ਰੂਫ ਦਿਖਾ ਰਹੇ ਆ ਤੇ ਲੋਕ ਤੁਹਾਡੇ ਤੋਂ ਇਹ ਗੱਲ ਦਾ ਜਵਾਬ ਪੁੱਛਣਗੇ, ਕਿਉਂਕਿ ਤੁਸੀਂ ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਤੇ ਤੁਹਾਡੀਆਂ ਆਸਾਂ ਤੇ ਹੁਣ ਪ੍ਰਮਾਤਮਾ ਨੇ ਪਾਣੀ ਫੇਰ ਦਿੱਤਾ। ਕਹਿਣ ਤੋਂ ਭਾਵ ਕਿ ਤੁਸੀਂ ਲੋਕਾਂ ਨਾਲ ਮਾੜਾ ਕੀਤਾ ਤੇ ਹੁਣ ਰੱਬ ਤੁਹਾਡੇ ਤੋਂ ਹਿਸਾਬ ਕਿਤਾਬ ਆਪੇ ਲਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।